ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਉਣੇ ਆ ਨਮਕੀਨ, ਬਹੁਤ ਹੀ ਵਧੀਆ, ਬਹੁਤ ਹੀ Tasty, ਤੇ ਤੁਸੀਂ ਬਾਜ਼ਾਰ ਤੋਂ ਨਮਕੀਨ ਲਿਆਉਣਾ ਭੁੱਲ ਜਾਓਗੇ, ਇੰਨਾ ਵਧੀਆ ਇਹ ਬਣਦਾ ਵਾ। ਸਭ ਤੋਂ ਪਹਿਲਾਂ ਤਾਂ ਆਪਾਂ ਨਾ ਵੇਸਣ ਜਿਹੜਾ ਵਾ, ਇਹਨੂੰ ਆਪਾਂ ਇਹੀ ਕਵਾਂਗੇ ਵੀ ਆਟਾ ਗੁੰਨ ਕੇ ਇਹਦਾ ਰੱਖ ਲੈਂਦੇ ਆ। ਵੇਸਣ ਜਿੰਨੀ ਕੁ ਤੁਹਾਨੂੰ ਲੱਗਦਾ ਵੀ ਤੁਸੀਂ ਸੇਵੀਆਂ ਬਣਾਉਣੀਆਂ, ਉਹਦੇ ਹਿਸਾਬ ਨਾਲ ਇੱਥੇ ਮੈਂ ਅੱਧਾ ਕੁ ਕਿਲੋ ਵੇਸਣ ਪਾ ਲਿਆ ਵਾ। ਤੇ ਇਹਦੇ ਵਿੱਚ ਨਮਕ, ਲਾਲ ਮਿਰਚ ਆਪਣੇ ਟੇਸਟ ਦੇ ਅਕੋਰਡਿੰਗ ਪਾ ਲਓ। ਤੇ ਨਿੱਕੇ ਜਿਹਾ ਚਮਚਾ ਤੁਹਾਨੂੰ ਦੇਖ ਹੀ ਰਿਹਾ, ਇਹ ਨਾ ਦੋ ਤਿੰਨ ਚਮਚੇ ਮੈਂ ਪਾ ਲਏ ਹਲਦੀ ਦੇ। ਇਹਦਾ ਜਿਹੜਾ ਕਲਰ ਯੈਲੋ ਜਿਹਾ ਸੇਵੀਆਂ ਦਾ ਬਣ ਜਾਂਦਾ, ਸੋਹਣਾ ਲੱਗਦਾ। ਤੇ ਥੋੜ੍ਹਾ ਜਿਹਾ ਜਿਹੜਾ ਮੈਂ ਅੱਧਾ ਕੁ ਚਮਚੇ ਛੋਟਾ ਜਿਹੜਾ ਸੀ ਉਹ ਗਰਮ ਮਸਾਲਾ ਪਾਇਆ ਵਾ, ਤੇ ਤਿੰਨ ਚਾਰ ਚੁਟਕੀਆਂ ਸਮਝ ਲਓ ਮੈਂ ਅਜਵਾਇਣ ਪਾਈ ਆ। ਤੇ ਇਹਨੂੰ ਆਪਾਂ ਸਖਤ ਜਿਹਾ, ਨਾ ਬਾਹਲਾ ਸਖਤ ਹੋਣਾ ਚਾਹੀਦਾ, ਨਾ ਬਾਹਲਾ ਨਰਮ ਹੋਣਾ ਚਾਹੀਦਾ ਵਾ ਆਟਾ। ਤੇ ਇਹਨੂੰ ਆਪਾਂ ਇੱਦਾਂ ਗੁੰਨ ਕੇ ਤੇ ਪੰਜ ਦਸ ਮਿੰਟ ਵਾਸਤੇ ਰੱਖ ਦਾਂਗੇ। ਤੇ ਫਿਰ ਇਹਨੂੰ ਆਪਾਂ ਤੇਲ ਦੇ ਨਾਲ ਇੱਕ ਵਾਰੀ ਮੁੱਕੀ ਦੇ ਲਾਂਗੇ, ਥੋੜ੍ਹੀ ਜਿਹੀ ਨਰਮ ਜਿਹਾ ਕਰ ਲਾਂਗੇ, ਤੇ ਤੇਲ ਵੀ ਇਹਨੂੰ ਇਹਦੇ ਨਾਲ ਲੱਗ ਜੂਗਾ। ਫਿਰ ਇਹਨੂੰ ਨਾ ਸੇਵੀਆਂ ਦੀਆਂ ਬਣਾਉਣੀਆਂ ਸੌਖੀਆਂ ਹੋ ਜਾਂਦੀਆਂ। ਹੁਣ ਜੀ ਮੈਂ ਬਾਕੀ ਸਾਰੀ ਤਿਆਰੀ ਕਰ ਲੈਂਦੀ ਹਾਂ। ਆਹ ਵਾ ਠੂਠੀ, ਜਿਹਨੂੰ ਆਪਾਂ ਗਿਰੀ ਕਹਿੰਦੇ, ਨਾਰੀਅਲ ਦੀ ਸੁੱਕੀ ਗਿਰੀ। ਇਹਨੂੰ ਆਪਾਂ ਕੱਟ ਲੈਣਾ, ਤੁਸੀਂ ਆਪਣੇ ਹਿਸਾਬ ਨਾਲ ਕੱਟ ਲਓ, ਥੋੜ੍ਹਾ ਬਰੀਕ ਹੀ ਕੱਟਿਓ, ਜ਼ਿਆਦਾ ਮੋਟੀ ਮੋਟੀ ਵੀ ਫਿਰ Tasty ਨਹੀਂ ਲੱਗਦੀ ਗਿਰੀ। ਤੇ ਪਹਿਲਾਂ ਆਪਾਂ ਬਾਕੀ ਜਿੰਨਾ ਵੀ ਮਟੀਰੀਅਲ ਹੈ ਉਹ ਬਣਾ ਲੈਂਦੇ ਹਾਂ, ਫਿਰ ਆਪਾਂ ਸੇਵੀਆਂ ਬਣਾਵਾਂਗੇ। ਹੁਣ ਮੈਂ ਇੱਥੇ ਇੱਕ ਕੜਾਹੀ ਕੜਾਹੀ ਜਿਹੜੀ ਤੁਸੀਂ ਬਰਤਨ ਵਰਤਣਾ ਨਾ, ਜਿਹਦੇ 'ਚ ਨਮਕੀਨ ਪਹਿਲਾਂ ਇੱਦਾਂ ਭੁੰਨਣਾ ਵਾ, ਥੋੜ੍ਹਾ ਭਾਰਾ ਤਲਾ ਉਹਦਾ ਹੋਣਾ ਚਾਹੀਦਾ ਨਮਕੀਨ ਜਿਹੜਾ ਆਪਣਾ ਜੋ ਵੀ ਚੀਜ਼ਾਂ ਸੜਨ ਨਾ। ਇੱਕ ਦੋ ਚਮਚੇ ਤੇਲ ਦੇ, ਕੋਈ ਵੀ ਕੁਕਿੰਗ ਆਇਲ ਤੁਸੀਂ ਪਾ ਸਕਦੇ ਜੇ, ਗਰਮ ਕਰਕੇ ਉਹਦੇ 'ਚ ਆਪਾਂ ਜਿਹੜੀ ਗਿਰੀ ਕੱਟੀ ਸੀ, ਕਾਜੂ ਸੀ, ਸੌਗੀ ਆ, ਇਹਨਾਂ ਨੂੰ ਮੈਂ ਪਹਿਲਾਂ ਥੋੜ੍ਹਾ ਜਿਹਾ ਫਰਾਈ ਕਰ ਲੈਣਾ ਚਾਰ ਪੰਜ ਮਿੰਟ ਨਾ, ਬਿਲਕੁਲ ਮੀਡੀਅਮ ਫਲੇਮ 'ਤੇ ਇਹਨੂੰ ਆਪਾਂ ਜਿਹੜਾ ਵਾ ਫਰਾਈ ਕਰਨਾ, ਮੀਡੀਅਮ ਲੋ, ਸਾੜ ਨਹੀਂ ਲੈਣਾ ਇਹਨੂੰ, ਹਲਕਾ ਜਿਹਾ ਹੀ ਮਤਲਬ ਫਰਾਈ ਕਰਨਾ ਵਾ ਆਪਾਂ। ਫਿਰ ਇੱਕ ਦੋ ਚਮਚੇ ਜਿਹੜੇ ਆਪਾਂ ਤੇਲ ਦੇ ਪਾ ਕੇ ਤੇ ਕੱਚੀ ਗਿਰੀ ਮੂੰਗਫਲੀ ਦੀ ਜਿਹੜੀ ਆ, ਉਹ ਮੈਂ ਅੱਧਾ ਕਿਲੋ ਆ ਗਿਰੀ ਆ, ਤੇ ਇਹਨੂੰ ਵੀ ਮੈਂ ਹੁਣ ਫਰਾਈ ਕਰ ਲੈਂਦੀ ਆ। ਇਹ ਹੁਣ ਦੇਖੋ ਵਾਈਟ ਹੈ ਨਾ, ਜਿਹੜਾ ਭੁੱਜ ਜਾਂਦੀ, ਇਹਦਾ ਛਿਲਕਾ ਜਿਹੜਾ ਵਾ ਉਹ ਡਾਰਕ ਬਰਾਊਨ ਜਾਂ ਰੈੱਡ ਜਿਹੇ ਕਲਰ ਦਾ ਹੋ ਜਾਂਦਾ ਵਾ। ਦੇਖੋ ਹੋ ਗਿਆ ਨਾ ਚੇਂਜ। ਤੇ ਥੋੜ੍ਹਾ ਤੁਸੀਂ ਚੈੱਕ ਕਰਨ ਦਾ ਇਹ ਵੀ ਆ ਕਿ ਇਹਨੂੰ ਦੋ ਚਾਰ ਦਾਣੇ ਕੌਲੀ 'ਚ ਰੱਖ ਦਿਓ ਤੇ ਥੋੜ੍ਹੇ ਜਿਹੇ ਠੰਡੇ ਹੋਣ 'ਤੇ ਖਾਓਗੇ ਤੇ ਤੁਹਾਨੂੰ ਪਤਾ ਲੱਗ ਜਾਣਾ ਵੀ ਗਿਰੀ ਸਾਡੀ ਪੂਰੀ ਜਿਹੜੀ ਆ ਉਹ ਭੁੱਜ ਗਈ ਆ ਵਧੀਆ ਤਰੀਕੇ ਨਾਲ। ਬਾਕੀ ਮਟੀਰੀਅਲ ਵੀ ਹੁਣ ਵਿੱਚੇ ਪਾ ਕੇ ਇੱਕ ਦੋ ਮਿੰਟ ਵਾਸਤੇ ਜਿਹੜਾ ਮੈਨੂੰ ਫੇਰ ਤੋਂ ਰੋਸਟ ਕਰ ਲਿਆ ਵਾ। ਇਹਨੂੰ ਹੁਣ ਆਪਾਂ ਠੰਡਾ ਹੋਣ ਲਈ ਇੱਕ ਸਾਈਡ 'ਤੇ ਰੱਖ ਦਿੰਦੇ ਹਾਂ। ਤੇ ਹੁਣ ਆਪਾਂ ਜਿਹੜੀਆਂ ਸੇਵੀਆਂ ਨਾ ਵੇਸਣ ਦੀਆਂ, ਉਹ ਬਣਾ ਲੈਂਦੇ ਹਾਂ। ਮੇਰੇ ਕੋਲ ਨਾ ਇੱਥੇ ਮਸ਼ੀਨ ਹੈ ਸੇਵੀਆਂ ਬਣਾਉਣ ਦੀ, ਇਹ ਢਾਈ ਤਿੰਨ ਸੌ ਰੁਪਈਏ ਦੀ ਵੱਧ ਤੋਂ ਵੱਧ ਆਉਂਦੀ ਆ। ਤੇ ਇਹਦੇ ਨਾਲ ਨਾ ਆਪਣੇ ਕਾਫੀ ਚੀਜ਼ਾਂ ਬਣ ਜਾਂਦੀਆਂ ਵਾ ਤੇ ਕੰਮ ਵਾਹਵਾ ਸੌਖਾ ਹੋ ਜਾਂਦਾ। ਵੈਸੇ ਆਪਾਂ ਕੋਈ ਲਿਫਾਫੇ ਦੇ ਵਿੱਚ ਜਿਵੇਂ ਛੋਟਾ ਜਿਹਾ ਹੋਲ ਕਰਕੇ ਉਹਨੂੰ ਨੱਪ ਕੇ, ਜਿਵੇਂ ਮਹਿੰਦੀ ਦੀ ਕੋਨ ਹੁੰਦੀ ਆ, ਇੱਦਾਂ ਇੱਦਾਂ ਕਰਕੇ ਵੀ ਆਪਾਂ ਸੇਵੀਆਂ ਬਣਾ ਸਕਦੇ ਹਾਂ। ਚਕਲੇ 'ਤੇ ਕੱਟ ਕੇ, ਮਤਲਬ ਰੋਟੀ ਵਾਂਗੂ ਵੇਲ ਕੇ ਵੇਸਣ ਨੂੰ ਹੈ ਨਾ, ਹੌਲੀ ਹੌਲੀ ਥੱਲੇ ਪੋਲੀਥੀਨ ਵਿਛਾ ਕੇ ਤੇ ਕਰਦ ਨਾਲ ਉਹਨੂੰ ਛੋਟੀਆਂ ਛੋਟੀਆਂ ਬਰੀਕ ਜਿਵੇਂ ਨਿਊਡਲ ਹੁੰਦੇ, ਇੱਦਾਂ ਕਟਿੰਗ ਕਰਕੇ ਵੀ ਸੇਵੀਆਂ ਬਣਾ ਸਕਦੇ, ਪਰ ਇਹਦੇ ਨਾਲ ਕੰਮ ਬੜਾ easy ਹੋ ਜਾਂਦਾ ਵਾ। ਤੇ ਚਲੋ ਜੇ ਆਪਾਂ ਚੀਜ਼ ਬਣਾਉਣੀ ਹੋਵੇ ਤਾਂ ਇਹੋ ਜਿਹੇ ਆਪਣੇ ਕੋਲ ਸਾਧਨ ਘਰ 'ਚ ਹੋਣੇ ਚਾਹੀਦੇ ਆ, ਤੇ ਸੇਵੀਆਂ ਦੀ ਸ਼ੇਪ ਵੀ ਬੜੀ ਸੋਹਣੀ ਬਣਦੀ ਆ। ਹੁਣ ਆਪਾਂ ਇਹ ਸਾਰੀਆਂ ਸ਼ੇ ਸੇਵੀਆਂ ਜਿਹੜੀਆਂ ਫਰਾਈ ਕਰ ਲੈਂਦੇ। ਪਹਿਲਾਂ ਤੇਲ ਤੁਸੀਂ ਪੂਰਾ ਗਰਮ ਕਰ ਲੈਣਾ, ਪਰ ਜਦੋਂ ਸੇਵੀਆਂ ਪਾਉਣ ਲੱਗਣਾ ਨਾ, ਉਦੋਂ ਤੁਸੀਂ ਜਿਹੜਾ ਫਲੇਮ ਹੈ ਉਹ ਮੀਡੀਅਮ ਕਰ ਲੈਣਾ ਵਾ, ਕਿਉਂਕਿ ਜਦੋਂ ਆਪਾਂ ਇੱਕਦਮ ਸੇਵੀਆਂ ਪਾਉਂਦੇ ਫਿਰ ਉਹ ਸੜ ਜਿਹੀਆਂ ਜਾਂਦੀਆਂ ਵਾ।
ਜਦੋਂ ਸੇਵੀਆਂ ਤੁਸੀਂ ਇਹਦੇ 'ਚ ਪਾਉਣੀਆਂ ਨਾ, ਬਿਲਕੁਲ ਨਹੀਂ ਘਬਰਾਉਣਾ ਵੀ ਇਹ ਗੁੱਛਾ ਜਿਹੀਆਂ ਬਣਦੀਆਂ ਜਾਂਦੀਆਂ ਜਾਂ ਇੱਕ ਦੂਜੇ ਦੇ ਉੱਪਰ ਹੀ ਮਤਲਬ ਵਿਛਦੀਆਂ ਜਾਂਦੀਆਂ ਵਾ, ਜਦੋਂ ਆਪਾਂ ਇਹਨੂੰ ਗੋਲ ਗੋਲ ਮਸ਼ੀਨ ਨੂੰ ਘੁਮਾਉਣਾ ਵਾ, ਕਿਉਂਕਿ ਤੇਲ ਦੇ ਵਿੱਚ ਆ ਗਰਮ 'ਚ ਅਤੇ ਇੱਕ ਦੂਜੇ ਦੇ ਨਾਲ ਨਹੀਂ ਚਿਪਕਣੀਆਂ ਹੈਗੀਆਂ। ਜਦੋਂ ਤੁਸੀਂ ਇਹਨਾਂ ਨੂੰ ਅਲਟ ਪਲਟ ਕਰੋਗੇ ਨਾ, ਤਾਂ ਇਹਨਾਂ ਨੇ ਆਪਣੇ ਆਪ ਹੀ ਅਲੱਗ-ਅਲੱਗ ਹੋ ਜਾਣਾ ਵਾ। ਅਤੇ ਸੇਵੀਆਂ ਵੀ ਇਸੇ ਤਰ੍ਹਾਂ ਤੁਸੀਂ ਮੁੜ ਕੇ ਮੀਡੀਅਮ ਲੋ ਮੀਡੀਅਮ ਫਲੇਮ 'ਤੇ ਇਹਨੂੰ ਨਾ ਪੰਜ ਤੋਂ ਸੱਤ ਮਿੰਟ ਲੱਗਦੇ ਆ ਇੱਕ ਪੂਰ ਨੂੰ, ਜਿਹੜਾ ਚੰਗੇ ਤਰੀਕੇ ਨਾਲ ਸੇਵੀਆਂ ਨੂੰ ਜਿਹੜਾ ਵਾ ਉਹ ਤਲਣ ਵਾਸਤੇ। ਅਤੇ ਬਿਲਕੁਲ ਮੀਡੀਅਮ ਜਿਹੇ ਫਲੇਮ 'ਤੇ ਆਪਾਂ ਇਹਨਾਂ ਨੂੰ ਫਰਾਈ ਕਰਨਾ। ਜ਼ਿਆਦਾ ਜੇ ਆਪਾਂ ਹਾਈ ਫਲੇਮ 'ਤੇ ਇਹਨਾਂ ਨੂੰ ਫਰਾਈ ਕਰਾਂਗੇ ਤਾਂ ਉੱਪਰੋਂ ਇਹ ਸੇਵੀਆਂ ਮਤਲਬ ਆਪਾਂ ਨੂੰ ਲੱਗਣਾ ਵੀ ਵਧੀਆ ਹੋ ਗਈਆਂ ਵਾ, ਅਤੇ ਪਰ ਵਿੱਚੋਂ ਨਾ ਕੱਚੀਆਂ ਕੱਚੀਆਂ ਰਹਿ ਜਾਣੀਆਂ ਵਾ। ਇਹਨਾਂ ਨੂੰ ਵੀ ਟੈਸਟ ਕਰਨ ਦਾ ਇਹੀ ਤਰੀਕਾ ਵੀ ਇੱਕ ਦੋ ਸਾਈਡ 'ਤੇ ਰੱਖ ਲਓ ਸੇਵੀਆਂ, ਥੋੜ੍ਹੀਆਂ ਜਿਹੀਆਂ ਠੰਡੀਆਂ ਕਰਕੇ ਤੁਸੀਂ ਇਹਨਾਂ ਨੂੰ ਖਾ ਕੇ ਦੇਖੋ। ਇੱਦਾਂ ਜਦੋਂ ਤੋੜੀ ਦਾ ਵੀ ਹੱਥਾਂ ਨਾਲ ਅਤੇ ਪਤਾ ਲੱਗ ਜਾਂਦਾ, ਅਤੇ ਖਾ ਕੇ ਵੀ ਆਪਾਂ ਨੂੰ ਮਤਲਬ ਚੈੱਕ ਕਰ ਲੈਂਦੇ ਹਾਂ ਆਪਾਂ ਵੀ ਹਾਂ, ਇਹ ਫਰਾਈ ਹੋ ਗਈਆਂ ਵਾ। ਬਾਕੀ ਮੈਂ ਥੋੜ੍ਹਾ ਨਾ ਇੱਥੇ ਡਾਰਕ ਹੀ ਕੀਤੀਆਂ ਵਾ ਸੇਵੀਆਂ। ਬੱਚਿਆਂ ਨੇ ਜਿਵੇਂ ਹੁਣ ਆਪਾਂ ਖਾਣੇ ਹੁੰਦੇ ਤਾਂ ਆਪਣੇ ਮਨ 'ਚ ਇੱਕ ਡਰ ਜਿਹਾ ਹੁੰਦਾ ਵੀ ਹਾਂ, ਕਿਤੇ ਚੀਜ਼ ਕੱਚੀ ਨਾ ਰਹਿ ਜੇ, ਪੇਟ ਦਰਦ ਨਾ ਹੋਵੇ ਬੱਚਿਆਂ 'ਤੇ। ਇਸੇ ਤਰ੍ਹਾਂ ਹੀ ਬਾਕੀ ਜਿੰਨਾ ਵੀ ਆਪਣਾ ਵੇਸਣ ਸੀ, ਆਪਾਂ ਆਟਾ ਗੁੰਨ ਕੇ ਰੱਖਿਆ ਸੀ, ਸਾਰੇ ਦੀਆਂ ਆਪਾਂ ਸੇਵੀਆਂ ਬਣਾ ਲੈਣੀਆਂ ਹੌਲੀ ਹੌਲੀ। ਅਤੇ ਇਹ ਕੰਮ ਬੜੇ ਸਬਰ ਨਾਲ ਕਰਨਾ, ਇਹ ਨਹੀਂ ਵੀ ਛੇਤੀ ਛੇਤੀ ਪਾ ਦਈਏ ਤੇਲ 'ਚ ਅਤੇ ਨਿਕਲ ਆਉਣ। ਪੰਜ ਸੱਤ ਮਿੰਟ ਲੱਗਦੇ ਆ ਪੂਰ ਨੂੰ ਸੇਵੀਆਂ ਨੂੰ ਤਲਣ ਵਾਸਤੇ। ਬੜੇ ਆਰਾਮ ਨਾਲ, ਸਬਰ ਨਾਲ ਜਿਹੜਾ ਵਾ ਉਹ ਕੰਮ ਕਰਨਾ ਵਾ। ਅਤੇ ਸੇਵੀਆਂ ਇਸ ਤਰ੍ਹਾਂ ਤੁਸੀਂ ਹੱਥ ਨਾਲ ਦੇਖੋ, ਮੈਂ ਤੋੜ ਰਹੀ ਹਾਂ, ਬਹੁਤ ਜ਼ਿਆਦਾ ਕਰੰਚੀ ਆ ਅਤੇ ਖਾਣ 'ਚ ਵੀ Tasty ਆ। ਨਮਕ ਥੋੜ੍ਹਾ ਨਾ ਹਲਕਾ ਰੱਖਣਾ, ਕਿਉਂਕਿ ਜਦੋਂ ਜ਼ਿਆਦਾ ਨਮਕ ਹੋ ਜਾਂਦਾ ਸੇਵੀਆਂ 'ਚ ਤਾਂ ਉਹ ਖਾਣ 'ਚ Tasty ਨਹੀਂ ਲੱਗਦੀਆਂ। ਜਿਵੇਂ ਬਾਜ਼ਾਰੋਂ ਆਪਾਂ ਲਿਆਉਂਦੇ ਨਾ, ਹਲਕਾ ਜਿਹਾ ਨਮਕ ਹੁੰਦਾ ਵਾ। ਬਾਕੀ ਘਰ 'ਚ ਚੀਜ਼ ਬਣਾਉਣ ਦਾ ਇਹ ਸੁੱਖ ਹੁੰਦਾ ਵੀ ਤੁਸੀਂ ਜਿੱਦਾਂ ਦਾ ਮਸਾਲੇ ਪਾਉਣੇ ਚਾਹੋ, ਉਹਦੇ 'ਚ ਪਾ ਸਕਦੇ ਜੀ। ਫਿਰ ਇੱਕ ਚੀਜ਼ ਆਪਾਂ ਜਿਹੜੇ ਤੇਲ ਤੂਲ ਆਪਣੇ ਹੱਥੀਂ ਖਰੀਦੇ ਹੁੰਦੇ, ਆਪਾਂ ਨੂੰ ਪਤਾ ਹੁੰਦਾ ਵੀ ਚੰਗੀ ਕੁਆਲਿਟੀ ਦਾ ਵਾ ਜਾਂ ਨਹੀਂ ਚੰਗੀ ਕੁਆਲਿਟੀ ਦਾ, ਹੈ ਨਾ। ਬਾਜ਼ਾਰਾਂ 'ਚੋਂ ਆਪਾਂ ਨੂੰ ਕੁਛ ਨਹੀਂ ਪਤਾ ਵੀ ਉਹ ਆਪਾਂ ਨੂੰ ਕਿੱਦਾਂ ਦੀਆਂ ਤੇਲਾਂ ਤੇਲ ਜਿਹੜੇ ਆ ਕਿੱਦਾਂ ਦੇ ਵਰਤਦੇ ਆ, ਜਾਂ ਚੀਜ਼ ਨੰਗੀ ਰੱਖੀ ਸੀ, ਜਾਂ ਇਹਦੇ ਵਿੱਚ ਕੁਝ ਵੜਿਆ ਸੀ ਜਾਂ ਨਹੀਂ ਸੀ ਵੜਿਆ, ਹੈ ਨਾ। ਜੋ ਆਪਾਂ ਆਪਣੇ ਪਰਿਵਾਰ ਲਈ ਪੈਸੇ ਖਰਚ ਕੇ ਚੀਜ਼ ਲਿਆਉਂਦੇ ਹਾਂ ਅਤੇ ਉਲਟਾ ਉਹ ਚੀਜ਼ਾਂ ਖਾ ਖਾ ਕੇ ਆਪਣੇ ਬੱਚੇ ਜਿਹੜੇ ਆ ਬਿਮਾਰ ਹੁੰਦੇ ਆ। ਇਹਦੇ ਨਾਲੋਂ ਚੰਗਾ ਵਾ ਵੀ ਆਪਾਂ ਘਰ ਮਿਹਨਤ ਕਰ ਲਈਏ ਅਤੇ ਬੱਚਿਆਂ ਲਈ ਚੀਜ਼ ਬਣਾ ਲਈਏ। ਸਾਰਾ ਇੱਕ ਘੰਟਾ ਲੱਗਾ ਮੈਨੂੰ। ਅਤੇ ਆਹ ਦੇਖੋ, ਪਰਾਤ ਆ ਨਾ ਮੇਰੀ, ਇਹ ਮੈਂ ਭਰ ਕੇ ਸਾਰਾ ਮਟੀਰੀਅਲ ਬਣਾ ਲਿਆ। ਹਾਂ, ਇੱਕ ਚੀਜ਼ ਮੈਂ ਹੋਰ ਦੱਸਦੀ ਤੁਹਾਨੂੰ, ਇਹਦੇ 'ਚ ਮੈਂ ਥੋੜ੍ਹਾ ਜਿਹਾ ਨਮਕ ਅਤੇ ਲਾਲ ਮਿਰਚ ਆਪਣੇ ਟੇਸਟ ਅਕੋਰਡਿੰਗ ਆਪਾਂ ਐਡ ਕਰ ਲੈਣੀ, ਜਿਹੜੇ ਆਪਾਂ ਪਹਿਲਾਂ ਮਸਾ ਚੀਜ਼ਾਂ ਰੋਸਟ ਕੀਤੀਆਂ ਸੀ। ਇੱਥੇ ਕੋਰਨ ਫਲੈਕ ਨੇ ਜਿਹੜੇ ਫਲੈਕਸ ਆ, ਸੋਰੀ, ਜਿਹੜੇ ਉਹ ਮੈਂ ਨਾ ਗਲੋਰੀ ਵਾਲਿਆਂ ਦੇ ਲਿਆਂਦੇ ਸੀ ਅਤੇ ਉਹ ਅਲੱਗ ਹੀ ਵੈਸੇ ਹੀ ਖਾਣ ਲਈ ਲਿਆਂਦੇ ਸੀ ਅਤੇ ਉਹ ਵੀ ਮੇਰੇ ਵਿੱਚ ਮਿਕਸ ਕਰਤੇ ਆ। ਕੋਰਨ ਫਲੈਕਸ ਵੀ ਜਿਹੜੇ ਤੁਹਾਨੂੰ ਕੱਚੇ ਵੀ ਮਿਲ ਜਾਂਦੇ, ਉਹ ਵੀ ਤੁਸੀਂ ਲਿਆ ਕੇ ਖੁਦ ਫਰਾਈ ਕਰ ਸਕਦੇ ਜੇ। ਅਤੇ ਉਹ ਮੇਰੇ ਕੋਲ ਪਏ ਸੀ, ਮੈਂ ਕਿਹਾ ਚਲੋ ਇਹਦੇ ਵਿੱਚ ਮਿਕਸ ਕਰ ਦਿੰਦੀ ਹਾਂ ਵੀ ਇੱਕੇ ਥਾਂ ਨਮਕੀਨ ਹੋ ਜਾਊਗਾ ਸਾਰਾ। ਹੁਣ ਆਹ ਜਿਹੜੀਆਂ ਸੇਵੀਆਂ, ਇਹਨਾਂ ਨੂੰ ਆਪਾਂ ਹੱਥਾਂ ਨਾਲ ਹੌਲੀ ਹੌਲੀ ਇੱਦਾਂ ਕਰੱਸ਼ ਕਰ ਲੈਣਾ, ਕਿਉਂਕਿ ਫਿਰ ਗੁੱਛੇ ਜਿਹੇ ਹੁੰਦੇ ਆ ਨਾ, ਅਤੇ ਇੱਦਾਂ ਕਰਕੇ ਆਪਣੇ ਨਮਕੀਨ ਦੇ ਵਿੱਚ ਚੰਗੇ ਤਰੀਕੇ ਨਾਲ ਰਲ ਜਾਣਗੀਆਂ। ਇਸ ਤਰ੍ਹਾਂ ਕਰਕੇ ਆਪਾਂ ਇਹ ਸਾਰੀਆਂ ਸੇਵੀਆਂ ਇਹਦੇ ਵਿੱਚ ਰਲਾ ਲੈਣੀਆਂ ਵਾ।
ਤੇ ਬਾਕੀ ਜੋ ਵੀ ਤੁਸੀਂ ਹੋਰ ਚੀਜ਼ਾਂ ਬਣਾਉਣੀਆਂ ਚਾਹੋ, ਜਿਵੇਂ ਆਲੂ ਦੇ ਪਤਲੇ ਪਤਲੇ ਕੱਟ ਕੇ ਤੁਸੀਂ ਸਲਾਈਸਿਸ, ਉਹ ਵੀ ਫਰਾਈ ਕਰਕੇ ਵਿੱਚ ਪਾ ਸਕਦੇ ਜੇ। ਜਿੱਦਾਂ ਵੀ ਤੁਸੀਂ ਨਮਕੀਨ ਬਣਾਉਣਾ ਚਾਹੋ, ਤੇ ਇਹਨੂੰ ਇੱਕ ਮਹੀਨਾ ਤੇ ਤੁਹਾਡਾ ਨਮਕੀਨ ਬਹੁਤ ਵਧੀਆ ਰਹੂਗਾ ਨਾ। ਚਾਹੇ ਤੁਸੀਂ ਇੱਦਾਂ ਲਿਫਾਫਿਆਂ ਦੇ ਵਿੱਚ ਭਰ ਕੇ ਉਹਨੂੰ ਮੋਮਬੱਤੀ ਨਾਲ ਉੱਪਰੋਂ ਲੌਕ ਕਰਕੇ ਰੱਖ ਲਓ, ਚਾਹੇ ਰਬੜ ਪਾ ਕੇ ਰੱਖ ਲਓ, ਚਾਹੇ ਤੁਸੀਂ ਏਅਰ ਟਾਈਟ ਕੰਟੇਨਰ ਦੇ ਵਿੱਚ ਰੱਖ ਲਓ, ਤੇ ਬਹੁਤ ਜ਼ਿਆਦਾ Tasty ਆ, ਹੈਲਦੀ ਵੀ ਆ, ਕਿਉਂਕਿ ਹੁਣ ਆਪਾਂ ਗਿਰੀਆਂ, ਕਾਜੂ, ਹੈ ਨਾ, ਕਿੰਨਾ ਕੁਝ ਇਹਦੇ ਵਿੱਚ ਪਾਇਆ ਵਾ, ਤੇ ਬਾਜ਼ਾਰੋਂ ਥੋੜ੍ਹੀ ਆਪਾਂ ਨੂੰ ਇੰਨਾ ਕੁਝ ਜਿਹੜਾ ਵਾ ਸਸਤੇ ਭਾਅ ਮਿਲਣਾ ਹੈਗਾ ਵਾ। ਆਹ ਦੇਖੋ ਕਿੰਨਾ ਸੋਹਣਾ ਨਮਕੀਨ ਬਣ ਗਿਆ ਵਾ। ਤੇ ਤੁਸੀਂ ਵੀ ਇਹ ਨਮਕੀਨ ਆਪਣੇ ਘਰ ਜ਼ਰੂਰ ਬਣਾਇਓ ਆਪਣੇ ਪਰਿਵਾਰ ਵਾਸਤੇ। ਆਪਾਂ ਨੂੰ ਹੁਣ ਆਦਤ ਹੁੰਦੀ ਵੀ ਚਾਹ ਨਾਲ ਤੇ ਆਪਾਂ ਕੁਝ ਨਾ ਕੁਝ ਖਾਣਾ, ਬੱਚੇ ਵੀ ਮੰਗਦੇ ਆ, ਤੇ ਆਪਣੇ ਛੋਟੇ ਛੋਟੇ ਪਿਆਰੇ ਪਿਆਰੇ ਬੱਚੇ ਬਿਮਾਰ ਨਾ ਹੋਣ, ਆਪਾਂ ਹੱਥੀਂ ਉਹਨਾਂ ਲਈ ਚੀਜ਼ਾਂ ਬਣਾਈਏ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਰੱਬ ਰਾਖਾ ਜੀ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਵਾਹਿਗੁਰੂ ਸੁੱਖ ਦੇਵੇ ਸਾਰਿਆਂ ਨੂੰ।